ਖਾਲਸਾ ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ, ਕਦੇ ਜੋ ਹੜ੍ਹ ਪੀੜਤਾਂ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਅਹ ਹੜ੍ਹ ਪੀੜਤਾਂ ਬਾਰੇ ਇਹ ਤਾਂ ਸਾਰੇ ਹੁਣ ਪੰਜਾਬ ਨੂੰ ਪਤਾ ਜੋ ਤੂਫਾਨ ਆਇਆ, ਜੋ ਵੀ ਚਲੋ ਸਰਕਾਰਾਂ ਦਾ ਲਾ ਲਓ, ਜਿਹਦਾ ਮਰਜ਼ੀ ਲਾ ਲਓ, ਕੁਦਰਤ ਦਾ ਲਾ ਲਓ, ਪਰ ਇਹ ਹੁਣ ਮਾਰ ਪਈ ਹੈ।
ਹਾਂ, ਹਾਂ, ਹਾਂਜੀ ਹਾਂਜੀ। ਹਾਂਜੀ।
ਹੁਣ ਮਾਰ ਪਈ ਤੇ ਚਲੋ ਆਪਣਾ ਪੰਜਾਬ ਤੇ ਇੱਕ ਤਾਣ ਕੇ ਖੜ ਗਿਆ ਵਾ, ਜਿਹੜੀ ਗੱਲ ਆ। ਪਰ ਇਸ ਟਾਈਮ ਮੈਂ ਤਿੰਨ ਚਾਰ ਦਿਨ ਪਹਿਲਾਂ ਅਜਨਾਲੇ ਹੋ ਗਿਆ ਉੱਥੇ ਆਪਾਂ ਸੇਵਾ ਕੀਤੀ ਆ, ਜੋ ਸਾਡੇ ਤੋਂ ਸੇਵਾ ਹੋ ਸਕੀ ਅਸੀਂ ਸੇਵਾ ਕਰਕੇ ਆਏ ਹਾਂ। ਉੱਥੇ ਵੇਖ ਕੇ ਆਏ ਹਾਂ ਕਿ ਹੁਣ ਜਿੱਦਾਂ ਜਿਨ੍ਹਾਂ ਦਾ ਢਿੱਡ ਭਰਿਆ ਹੋਣਾ ਉਹ ਹੋਰ ਭਰਨ ਦਾ ਆ।
ਠੀਕ।
ਹਜੇ ਪਾਣੀ ਵਾਹਵਾ ਖਲੋਤਾ ਵਾ, ਜਿੱਦਾਂ ਡੇਰਿਆਂ ਤੱਕ ਲਾ ਲਓ, ਬੈਕਾਂ ਤੱਕ ਜਾਇਆ ਨਹੀਂ ਜਾਂਦਾ। ਉਹ ਸਿਰਫ ਇੱਕ ਬੇੜੀ 'ਤੇ ਜਾ ਸਕਦੇ ਆ, ਪਰ ਬੇੜੀ 'ਤੇ ਲਾ ਲਓ ਕਿ ਪਸ਼ੂਆਂ ਦਾ ਚਾਰਾ ਤੁਸੀਂ ਕਿੱਦਾਂ ਖੜੋਗੇ, ਤੂੜੀ ਕਿੱਦਾਂ ਲੈ ਕੇ ਜਾਵਾਂਗੇ, ਉਹ ਪੋਸੀਬਲ ਨਹੀਂ ਨਾ ਉਹ ਕੋਈ ਚੀਜ਼।
ਹਾਂ, ਠੀਕ ਹੈ। ਹਾਂਜੀ ਹਾਂਜੀ ਹਾਂਜੀ।
ਉਹ ਇਹੋ ਸਾਡਾ ਮਕਸਦ ਹੁਣ ਇਹੋ ਹੀ ਆ ਕਿ ਜਿਹੜਾ ਜਾਵੇ ਨਾ, ਤਿੰਨ ਚਾਰ ਦਿਨ ਲਾ ਲਓ, ਪੰਜ ਦਿਨ ਲਾ ਲਓ, ਜਿੰਨਾ ਜਿੰਨਾ ਪਾਣੀ ਦਾ ਘਟਦਾ ਨਾ, ਤੂੜੀ ਸਭ ਤੋਂ ਇੰਪੋਰਟੈਂਟ ਹੈ। ਅੱਜ ਵੀ ਮੈਨੂੰ ਫੋਨ ਆਇਆ ਵਾ ਗੱਗੋਮਾਹਲ ਤੋਂ, ਇੱਕ ਅੱਗੇ ਪਿੰਡ ਆ, ਉਹ ਆਪਣੇ ਸੱਜਣਾ ਦਾ ਹੀ ਆ। ਉਹ ਕਹਿੰਦੇ ਕਿ ਸਾਡੇ ਵੱਲ ਹਜੇ ਤੱਕ ਤੂੜੀ ਜਾਂ ਚਾਰਾ, ਫੀਡ ਲਾ ਲਓ, ਕੁਛ ਵੀ ਨਹੀਂ ਪਹੁੰਚਿਆ।
ਠੀਕ ਹੈ ਜੀ।
ਮਸਲਾ ਇਹ ਕਿ ਉਹ ਹੁਣ ਕਿੱਦਾਂ ਸਮਝ ਲਓ ਬੰਦੇ ਦਾ ਲਾ ਲਓ ਥੋੜ੍ਹਾ ਆ ਜਾਂਦੇ ਹੋਣਗੇ, ਪਸ਼ੂ ਕਿੱਦਾਂ ਪਾਣੀ 'ਚੋਂ ਉੱਥੋਂ ਨਿਕਲ ਕੇ ਆਉਣਗੇ ਜਾਂ ਸਰਵਾਈਵ ਕਰਨਗੇ।
ਹਾਂਜੀ ਹਾਂਜੀ।
ਮਸਲਾ ਇਹ ਆ ਕਿ ਸਾਰੇ ਸਾਥ ਦੇਣ, ਹੁਣ ਨਾ ਸੇਵਾ ਕਰਨ, ਬਾਅਦ 'ਚ ਵੀ ਕਰਨ।
ਬਾਅਦ ਚ ਵੀ ਸੇਵਾ ਦੀ ਲੋੜ ਹੈ।
ਜਿਹੜੇ ਕੁਝ ਹੁਣ ਰੋਕ ਸਕਦੇ ਆ ਉਹ ਰੁਕ ਜਾਣ, ਕੋਈ ਪੰਜ ਦਿਨ ਲਾ ਲਓ ਜਾਂ ਛੇ ਦਿਨ ਲਾ ਲਓ, ਜਦੋਂ ਪਾਣੀ ਘਟਦਾ ਜ਼ਿਆਦੀਆਂ ਮੁਸ਼ਕਲਾਂ ਉਦੋਂ ਆਉਣੀਆਂ। ਮੈਂ ਤਾਂ ਇਹੋ ਸੰਗਤ ਨੂੰ ਅਪੀਲ ਕਰਦਾ ਕਿ ਸੇਵਾ ਜ਼ਿਆਦੀ ਉਦੋਂ ਕੀਤੀ ਜਾਵੇ।
ਵਾਹਿਗੁਰੂ ਜੀ, ਜਿੱਦਾਂ ਅਜ- ਅਜਨਾਲੇ ਤੋਂ ਇਲਾਵਾ ਹੋਰ ਵੀ ਪਿੰਡਾਂ 'ਚ ਕਿਤੇ ਲਾਗੇ ਬੰਨੇ ਗਏ ਜੀ ਜਾਂ ਆਪਣੇ ਸ਼ਹਿਰ ਹਰੀਕੇ ਪੱਤਨ ਵਗੈਰਾ ਕਿਤੇ?
ਨਹੀਂ, ਹਰੀਕੇ ਜਾਣਾ ਅਸੀਂ ਅਜੇ, ਉੱਥੋਂ ਫੋਨ ਆਇਆ, ਆਪਣੀ ਸੰਗਤ ਆ, ਉਹਨਾਂ ਨੇ ਫੋਨ ਕੀਤਾ, ਉਹਨਾਂ ਨੇ ਵੀ ਤੂੜੀ ਦਾ ਹੀ ਕਿਹਾ ਵਾ।
ਠੀਕ।
ਫਿਰ ਅਸਲ ਮਸਲਾ ਉਹੀ ਆ ਜਾਂਦਾ, ਤੂੜੀ ਦਾ ਲਾ ਲਓ, ਚਾਰੇ ਦਾ ਲਾ ਲਓ, ਅੱਗੇ ਇੱਥੋਂ ਆਪਾਂ ਲੈ ਜਾਂਗੇ, ਅੱਗੇ ਪਹੁੰਚੇਗੀ ਕਿੱਦਾਂ?
ਠੀਕ ਹੈ ਜੀ।
ਉਹ ਕਹਿੰਦੇ ਨਾ ਕਿ ਹੁਣ ਅਸੀਂ ਲਾ ਲਓ ਕਿ ਉਹ ਫੀਡ ਦੀਆਂ ਲੈ ਕੇ ਗਏ ਹਾਂ, ਚੋਕਰ ਦੀਆਂ ਬੋਰੀਆਂ ਖੜੀਆਂ ਸੀ, ਕਿਉਂਕਿ ਉਹ ਹੁਣ ਤੁਸੀਂ ਮੋਢੇ 'ਤੇ ਰੱਖ ਕੇ ਲੈ ਜਾਓਗੇ ਹਨਾ, ਤੂੜੀ ਹੁਣ ਜੇ ਇਕੱਠੀ ਦੇਵਾਂਗੇ ਕਿਸੇ ਨੂੰ, ਉਹ ਸਿਸਟਮ ਜਿਹਾ ਨਹੀਂ ਬਣਦਾ।
ਹਾਂਜੀ ਹਾਂਜੀ। ਇਕੱਠੇ। ਹਾਂਜੀ ਹਾਂਜੀ।
ਆਪਾਂ ਸ਼ੋ ਚੋਕਰ ਦੀ ਕੀਤੀ ਹੈ ਅਤੇ ਇਹੋ ਹੀ ਆ ਕਿ ਹੁਣ ਤੂੜੀ ਦਾ ਕਰਨ ਦੇ ਆ ਅਤੇ ਉਹ ਛੇਤੀ ਆਪਾਂ ਕਰਾਂਗੇ।
ਬਾਕੀ ਰਾਸ਼ਨ ਦਾ ਵੀ ਸਾਰਾ ਤੁਸੀਂ ਪਹੁੰਚਾਇਆ?
ਪਾਣੀ ਦੀਆਂ ਬੋਤਲਾਂ ਤੇ ਚੋਕਰੀ ਖੜੀ ਵੀਰ ਜੀ।
ਅੱਛਾ ਜੀ।
ਰਾਸ਼ਨ ਨਾ ਗੁਰੂ ਦੀ ਮਹਾਰਾਜ ਦੀ ਇੰਨੀ ਕਿਰਪਾ ਨਾਲ ਲੰਗਰ ਸਮਝ ਲਓ ਕਿ ਚਲੋ ਇਹ ਗੱਲਾਂ ਨਹੀਂ ਕਹਿਣ ਵਾਲੀਆਂ, ਪਰ ਮੈਂ ਇਹੋ ਕਹਿੰਦਾ ਕਿ ਲੰਗਰ ਹੁਣ ਜ਼ਿਆਦਾਤਰ ਉੱਥੇ ਵੇਸਟ ਹੋਣ ਡਿਆ ਵਾ, ਕਿਉਂਕਿ ਲੰਗਰ ਹੱਦ ਤੋਂ ਵੱਧ ਪਹੁੰਚਦੇ, ਖਾਣ ਪੀਣ ਦੀ ਕੋਈ ਕਮੀ ਨਹੀਂ ਉੱਥੇ।
ਠੀਕ ਹੈ ਜੀ।
ਠੀਕ।
ਹੁਣ ਜ਼ਿਆਦਾ ਕਮੀ ਹੋਣੀ ਆ ਬਾਅਦ ਚੋਂ ਮੈਡੀਸਨ ਦੀ, ਖਾਸ ਕਰਕੇ ਪਸ਼ੂਆਂ ਦੀ, ਕਿਉਂਕਿ ਉਹਨਾਂ ਦੇ ਵੇਖੋ ਤੁਸੀਂ ਢਿੱਡ 'ਚ ਪਾਣੀ ਭਰ ਜਾਣਾ, ਪੈਰਾਂ ਦਾ ਜਿਹੜੇ ਪੌੜ ਜਿਹੇ ਹੁੰਦੇ ਆ, ਉਹਨਾਂ ਦਾ ਸਿਸਟਮ ਕਰਨਾ ਪੈਣਾ, ਕਈਆਂ ਦਾ ਪਾਣੀ ਕੱਢਣਾ ਪੈਣਾ।
ਪਸ਼ੂਆਂ ਲਈ। ਉਹ ਹਾਂਜੀ ਹਾਂਜੀ।
ਹੁਣ ਇਹੋ ਹੀ ਆ ਕਿ ਜਦੋਂ ਥੋੜ੍ਹਾ ਪਾਣੀ ਦਾ ਲੈਵਲ ਘੱਟ ਹੁੰਦਾ, ਆਪਾਂ ਕੋਈ ਇੱਕ ਨਾਲ ਵੈਟਰਨਰੀ ਡਾਕਟਰ ਖੜੀਏ ਅਤੇ ਫਿਰ ਜਾ ਕੇ ਸਿਸਟਮ ਸੈੱਟ ਹੋਣਾ। ਉਹ ਤੇ ਚਲੋ ਸਾਰਿਆਂ ਨੂੰ ਪਤਾ ਹੀ ਆ ਅਤੇ ਉਹ ਦਿਖ ਵੀ ਜਾਂਦਾ ਅੱਜ ਕੱਲ੍ਹ ਨਾ ਵੀਡੀਓ ਤੋਂ ਸਾਰਾ ਕੁਝ ਪਤਾ ਲੱਗ ਜਾਂਦਾ, ਨੈੱਟ 'ਤੇ ਸਾਰਾ ਕੁਝ ਆ ਜਾਂਦਾ, ਜੱਗ ਜ਼ਾਹਿਰ ਆ ਸਾਰੀਆਂ ਚੀਜ਼ਾਂ। ਕਿਸੇ ਨੂੰ ਦੱਸਣ ਦੀ ਨਹੀਂ ਲੋੜ, ਕਿਸੇ ਨੂੰ ਕਰਨ ਦੀ ਨਹੀਂ ਲੋੜ, ਕਿਉਂਕਿ ਤੁਸੀਂ ਇੱਕ ਗੱਲ ਕਰੋਗੇ, ਵੀਡੀਓ ਅਗਲੇ ਵੇਲੇ ਉਸੇ ਵੇਲੇ ਆ ਜਾਣੀ। ਤੁਹਾਡੀ ਰੋਟੀ ਖਾਂਦੇ ਵੀ ਆ ਜੂਗੀ, ਰੋਟੀ ਬਣਾਉਂਦੇ ਵੀ ਆ ਜੂਗੀ, ਜੋ ਚੱਲਣ ਦੀਆਂ ਉਹ ਸਾਰੀਆਂ ਚੱਲ ਜਾਂਦੀਆਂ।
ਹਾਂਜੀ ਹਾਂਜੀ।
ਬਾਕੀ ਇਹ ਸਿਆਸਤ ਆ, ਆਹ ਟਾਈਮ 'ਤੇ ਹਰੇਕ ਨੇ ਪਾਰਟੀ ਬਾਜੀ ਕਰਨੀ ਆ, ਉਹ ਸਾਰਿਆਂ ਨੂੰ ਪਤਾ। ਵੇਖੋ ਮੈਂ ਮੈਨੂੰ ਘੱਟ ਸਿਆਣੇ ਸਮਝੋ, ਸਾਰਿਆਂ ਨੂੰ ਪਤਾ ਹੀ ਆ ਸਿਆਸਤ ਚੱਲਣੀ ਹੀ ਚੱਲਣੀ ਆ, ਉਹ ਆਪਾਂ ਰੋਕ ਨਹੀਂ ਸਕਦੇ।
ਠੀਕ ਹੈ।
ਪਰ ਆਪਣਾ ਪੰਜਾਬੀ ਸੱਭਿਆਚਾਰ ਨਾਲ ਜਿਹੜਾ ਜ਼ਿਆਦਾ ਵੱਡਾ, ਆਪਣੀ ਪੰਜਾਬੀਅਤ ਜ਼ਿਆਦਾ ਹੀ ਵੱਡੀ ਆ। ਖਾਸ ਕਰਕੇ ਚਲੋ ਮੈਂ ਹੁਣ ਗੁਰੂ ਦੀ ਸੇਵਾ 'ਚ ਹਾਂ, ਪਰ ਹੁਣ ਆਪਾਂ ਜਿੱਦਾਂ ਲੈਂਦੇ ਹਾਂ ਕਿ ਆਪਣੇ ਜਿਹੜੇ ਲਾ ਲਓ ਕਿ ਕਲਾਕਾਰ ਆ, ਉਹਨਾਂ ਨੇ ਸੇਵਾ ਮੈਂ ਨਾ ਸਰਕਾਰ ਤੋਂ ਵੱਧ ਕਰ।
ਕਰਤੀ, ਸਹੀ ਗੱਲ ਹੈ। ਪਰ ਜਿੱਦਾਂ ਹੁਣ ਵੇਖਿਆ ਕਿ ਗੁਰੂ ਘਰਾਂ ਦੇ ਨਾਂ ਤੇ ਕੋਈ ਲਈ ਜਾਂਦੇ ਸੇਵਾ, ਪਹੁੰਚਾਉਂਦੇ ਨਹੀਂ ਉੱਥੋਂ ਤੱਕ।
ਉਹ ਤੇ ਵੇਖੋ ਮੈਂ ਇਹੋ ਕਰਾਂ, ਹੁਣ ਗੁਰਦੁਆਰਾ ਝੂਲਣੇ ਮਹਿਲ ਇੱਥੋਂ ਦੇ ਮੁਖੀ ਆ ਬਾਬਾ ਹੀਰਾ ਸਿੰਘ ਜੀ, ਜੋ ਕਿ ਕੌਮੀ ਸ਼ਹੀਦ ਸੰਤ ਬਾਬਾ ਚਰਨ ਸਿੰਘ ਜੀ ਦੇ ਪੁੱਤਰ ਆ। ਹੁਣ ਗੁਰਦੁਆਰੇ ਦੇ ਨਾਂ ਤੋਂ ਹਜੇ ਤੱਕ ਹੜ੍ਹ ਪੀੜਤਾਂ ਦੀ ਝੂਲਣੇ ਮਹਿਲ ਦੀ ਸੇਵਾ ਕਿਸੇ ਨੇ ਨਹੀਂ ਸਾਡੇ ਚੋਂ ਮੰਗੀ, ਜੋ ਕਿ ਮੁਖੀ ਆ ਗੁਰਦੁਆਰੇ ਦੇ।
ਠੀਕ ਹੈ ਜੀ।
ਜੇ ਕੋਈ ਹੋਰ ਮੰਗਣ ਦਿਆ, ਉਹਨੂੰ ਸੰਗਤ ਆਪ ਲਤਾੜੇ, ਕਿਉਂਕਿ ਜਦੋਂ ਆਪਾਂ ਸੇਵਾ ਮੰਗੀ ਨਹੀਂ ਹਜੇ ਤੋਂ, ਕਿਉਂਕਿ ਸੰਗਤ ਨੇ ਦਿੱਤਾ ਅੱਗੇ ਹੀ ਬੜਾ ਵਾ। ਥੋੜ੍ਹੀਆਂ ਆਪਣੀਆਂ ਭੈਣਾਂ ਦੀਆਂ ਸੇਵਾ ਬਾਹਰੋਂ ਆਈਆਂ ਆਪਾਂ ਨੂੰ, ਉਹਨਾਂ ਨੇ ਸਿੱਧਾ ਡਾਇਰੈਕਟ ਬਾਬਾ ਜੀ ਨੂੰ ਕਾਲ ਕੀਤਾ, ਚਲੋ ਉਹ ਸੇਵਾ ਹਜੇ ਆਈ ਆ, ਉਹ ਆਪਾਂ ਸੇਵਾ ਉਹ ਕਹਿੰਦੇ ਤੁਸੀਂ ਮੈਡੀਸਨ ਲੈ ਕੇ ਜਾਓ ਵਗੈਰਾ, ਉਹ ਵੀ ਆਪਾਂ ਕੋਈ ਦਿਨਾਂ ਤੱਕ ਪਹੁੰਚਾ ਰਹੇ ਹਾਂ। ਪਰ ਜੇ ਗੁਰਦੁਆਰੇ ਤੋਂ ਬਾਬਾ ਹੀਰਾ ਸਿੰਘ ਜੀ ਤੋਂ ਬਿਨਾਂ ਝੂਲਣੇ ਮਹਿਲ ਦੀ ਸੇਵਾ ਕੋਈ ਲੈਂਦਾ ਵਾ ਤੇ ਉਹਨੂੰ ਨਾ ਦਿੱਤੀ ਜਾਵੇ। ਮੇਰੀ ਇਹੋ ਅਪੀਲ ਜੇ ਕਿ ਉਹ ਬੰਦੇ ਸਿਰਫ ਆਪਣਾ ਘਰ ਤੇ ਆਪਣਾ ਢਿੱਡ ਭਰਨ ਦੇ, ਜੇ ਸੰਗਤ ਦੇ ਲੱਗਣ ਨਹੀਂ ਦੇਦਾ ਕੁਛ।
ਜਿੱਦਾਂ ਮ- ਗੁਰਦੁਆਰੇ ਦੇ ਨਾਂ ਤੇ ਸੇਵਾ ਪ- ਪਾਉਣੀ ਹੋਵੇ ਸੰਗਤ ਬਾਹਰੋਂ ਇਹਨਾਂ ਦੇ ਵੀਰਾਂ ਨੇ, ਲੋਕਲ ਸੰਗਤ ਨੇ, ਤੁਹਾਡਾ ਕੋਈ ਨੰਬਰ ਜਾਂ ਬਾਰਕੋਡ?
ਉਹ ਜੀ ਇਹ ਇੱਕ ਤੇ ਗੁਰਦੁਆਰੇ ਦਾ ਟਰਸਟ ਵੀ ਆ, ਗੁਰਦੁਆਰਾ ਦੁੱਖ ਨਿਵਾਰਨ ਸਮਾਧ ਟਰਸਟ, ਇਹ ਵੀ ਹੈਗਾ ਜੀ।
ਠੀਕ ਹੈ।
ਇੱਕ ਆ ਬਾਬਾ ਜੀ ਦਾ ਅਕਾਊਂਟ, ਬਾਬਾ ਹੀਰਾ ਸਿੰਘ ਜੀ ਦਾ। ਇਸ ਤੋਂ ਸਿਵਾਏ ਕੋਈ ਕੁਛ ਹੋਰ ਨਹੀਂ ਆ। ਬਾਕੀ ਤੁਸੀਂ ਜੇ ਚੱਲਦੇ ਜੀ ਸਕੈਨ ਸਾਂਝਾ ਕਰਨਾ ਹੋਇਆ, ਉਹ ਕਰ ਦਿਓ, ਉਹ ਤੁਹਾਨੂੰ ਮੈਂ ਸਕੈਨ ਦੇ ਦੂੰਗਾ, ਕਿਉਂਕਿ ਜੇ ਕਿਸੇ ਵੀਰ ਨੇ ਸੇਵਾ ਕਰਨੀ ਹੋਵੇ ਸੱਚੀ 'ਚ, ਉਹ ਇੱਥੇ ਆ ਕੇ ਵੇਖੇ, ਭਾਵੇਂ ਸੇਵਾ ਲੈ ਕੇ ਆਵੇ, ਸਾਡੇ ਨਾਲ ਜਾਵੇ, ਅਸੀਂ ਕਰਨ ਕਿੱਥੇ ਗਏ ਆ ਜਾਂ ਕੀ ਨਹੀਂ ਕਰਦੇ, ਕਿਉਂਕਿ ਇਹ ਤੁਸੀਂ ਆਪ ਵੇਖੋ ਆ ਕੇ ਸੇਵਾ ਕੌਣ ਕਰਦਾ ਜਾਂ ਕਿਹੜਾ ਨਹੀਂ ਕਰਦਾ, ਉਹ ਨਾਲ ਹੀ ਜਾਵੇ ਤੇ ਬਿਹਤਰ।
ਠੀਕ ਹੈ। ਠੀਕ ਹੈ। ਠੀਕ ਠੀਕ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।